ਵੱਤਵਰ ਦਾ ਪਜਹਾੜ ਲੈ ਲਾਂਗੇ ਕਹਿੰਦਾ ਜੇ ਲੈ ਲੈਂਦੇ ਮੁੱਲ ਜਹਾਜ਼ ਤਾਂ ਫਿਰ ਇਹ ਕਹਿਣਾ ਸੀ ਕਿ ਆਹ ਰੰਗ ਨਹੀਂ ਚੱਜਿਆ ਦੂਜਾ ਲੈਣਾ ਸੀ ਮੰਗੀ ਪਾਜੀ ਵੱਤਵਰ ਦਾ ਜਹਾਜ਼ ਲੈ ਲਾਂਗੇ ਨਾ ਫਿਰ ਵੀ ਆਪਣਾ ਮਨ ਨਹੀਂ ਪਰਣਾ ਕਿ ਜੇ ਲੈ ਲੈਂਦੇ ਮੁੱਲ ਜਹਾਜ਼ ਤਾਂ ਫਿਰ ਇਹ ਕਹਿਣਾ ਸੀ ਕਿ ਆਹ ਰੰਗ ਨਹੀਂ ਚੱਜਿਆ ਦੂਜਾ ਲੈਣਾ ਸੀ ਚਾਹ ਥੋੜੇ ਦਿਨ ਹੀ ਰਹਿੰਦਾ ਨੰਮੀਆਂ ਚੀਜ਼ਾਂ ਦਾ ਇਲਾਜ ਕੋਈ ਨਹੀਂ ਹੁੰਦਾ ਨਾਲ ਚਦਿਆ ਮਰੀਜ਼ਾਂ ਦਾ ਢਿੱਡ ਤੇ ਭਰ ਜੇ ਨੀਤ ਨਹੀਂ ਇੱਥੇ ਭਰਦੀ ਬੰਦੇ ਦੀ ਸੂਈ ਸਬਰ ਦੀ ਇੱਕ ਜਗ੍ਹਾ ਨਹੀਂ ਖੜਦੀ ਬੰਦੇ ਦੀ ਕਿ ਬਾਹਰੇ ਚੱਲਣ ਟਰਾਲੇ ਅੰਦਰ ਕੀ ਕੀ ਚੱਲ ਰਿਹਾ ਅੰਦਰ ਚੱਲਦੇ ਰੌਲੇ ਦੀ ਕੋਈ ਕਰਨੀ ਗੱਲ ਰਿਹਾ ਕਈ ਵਾਰ ਗਰੀਬੀ ਚੰਗਾ ਸਬਕ ਸਿਖਾ ਜਾਂਦੀ ਤੇ ਕਈ ਵਾਰ ਅਮੀਰੀ ਭੈੜਾ ਐਵੇਂ ਲਵਾ ਜਾਂਦੀ ਕਿਉਂਕਿ ਜਿਨ੍ਹਾਂ ਨੂੰ ਸੋਨੇ ਦੇ ਚਮਚਿਆਂ ਨਾਲ ਗੁੜਤੀਆਂ ਮਿਲੇ ਨੇ ਬਈ ਉਹ ਲਾ ਤਾਂ ਪਿੰਡ ਦੇ ਦੇਖਣੇ ਮੈਂ ਤੇ ਕਈ ਵਾਰ ਗਰੀਬੀ ਚੰਗਾ ਸਬਕ ਸਿਖਾ ਜਾਂਦੀ ਤੇ ਕਈ ਵਾਰ ਅਮੀਰੀ ਭੈੜਾ ਐਵੇਂ ਲਵਾ ਜਾਂਦੀ ਕੋਈ ਤਰ੍ਹਾਂ ਤਰ੍ਹਾਂ ਦਾ ਭੋਜਨ ਵੀ ਨੱਕ ਮਾਰ ਕੇ ਖਾਂਦਾ ਏ ਉਹ ਸਬਰ ਸੰਤੋਖੀ ਬੰਦਾ ਤੱਤਾ ਠਾਰ ਕੇ ਖਾਂਦਾ ਏ ਜਿਹਨੇ ਮੰਨਣਾ ਸਿੱਖ ਲਿਆ ਕੁਦਰਤ ਦਾ ਪਾਣਾ ਉਸਨੇ ਕੁਕੂ ਝੂਪਣਾ ਰੋਟੀ ਦਾ ਵੀ ਖੁਸ਼ ਹੋ ਕੇ ਖਾਣਾ ਕਿ ਦੂਰ ਭੱਜਦੇ ਆ ਰਿਸ਼ਤਿਆਂ ਤੋਂ ਕੋਈ ਮੋੜੇ ਲੋਕਾਂ ਨੂੰ ਆਖਰ ਨੂੰ ਗੱਲ ਮੁਕਦੀ ਆਣ ਸੰਤੁਸ਼ਟੀ ਤੇ ਜੋ ਮਿਲਦੀ ਹੈ ਜਗ ਤੇ ਥੋੜੇ ਲੋਕਾਂ ਨੂੰ ਜੇ ਸੰਤੁਸ਼ਟੋਂ ਤਾਂ ਸਾਰਾ ਬਸਾਈ ਮਾਨਸਿਕ ਤੌਰ ਤੋਂ ਸ੍ਰੀਖ ਤੌਰ ਤੋਂ ਜੇ ਖੁਸ਼ੋਂ ਤਾਂ ਸਾਰਾ ਕੁਸ਼ੀਏ ਸੋ